ਇੱਕ ਪਾਸੇ ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ 'ਚ ਸੁਨਹਿਰੀ ਭਵਿੱਖ ਦੇਖ ਰਹੀ ਹੈ ਅਤੇ ਵਿਦੇਸ਼ਾਂ ਵੱਲ ਭੱਜ ਰਹੀ ਹੈ, ਉੱਥੇ ਪੰਜਾਬ ਦੇ ਅੰਦਰ ਬੈਠੇ ਫਰਜ਼ੀ ਟਰੈਵਲ ਏਜੰਟ ਇਹਨਾਂ ਨੌਜਵਾਨਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਲੱਖਾਂ ਰੁਪਏ ਦੀ ਠੱਗੀ ਵੀ ਕਰ ਰਹੇ ਹਨ। ਮਾਮਲਾ ਅਜਨਾਲਾ ਦਾ ਹੈ, ਜਿੱਥੇ 21 ਸਾਲਾ ਨੌਜਵਾਨ ਰਾਜਨ ਸਿੰਘ ਨੇ ਵਿਦੇਸ਼ ਜਾਣ ਲਈ ਘਰ ਗਹਿਣੇ ਪਾ ਕੇ 3 ਲੱਖ ਰੁਪਏ ਇਕੱਠੇ ਕਰਕੇ ਏਜੰਟ ਨੂੰ ਦਿੱਤੇ ਸੀ, ਪਰ 2 ਸਾਲ ਬੀਤ ਜਾਣ ਦੇ ਉਪਰੰਤ ਵੀ ਕੁਝ ਵੀ ਹੱਥ ਨਹੀਂ ਲੱਗਾ। ਪਰੇਸ਼ਾਨ ਹੋ ਕੇ ਉਸਨੇ ਆਤਮ ਹੱਤਿਆ ਕਰ ਲਈ। ਮੌਕੇ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਵਿਦੇਸ਼ ਜਾਣ ਲਈ ਘਰ ਗਹਿਣੇ ਪਾ ਕੇ 3 ਲੱਖ ਰੁਪਏ ਦਾ ਕਰਜ਼ਾ ਲਿਆ ਸੀ, ਪਰ ਫਰਜ਼ੀ ਏਜੰਟ ਵੱਲੋਂ 2 ਸਾਲ ਤੱਕ ਲਾਰਾ ਲੱਪਾ ਲਗਾ ਕੇ ਉਸ ਨੂੰ ਵਿਦੇਸ਼ ਭੇਜਣ ਵਿੱਚ ਕੋਈ ਹੀਲਾ ਨਹੀਂ ਕੀਤਾ। ਪੈਸੇ ਮੰਗਣ ਤੇ ਉਹ ਨਾ ਨੁੱਕਰ ਕਰਦਾ ਰਿਹਾ ਅਤੇ ਉਹਨਾਂ ਨੇ ਆਖਿਆ ਕਿ 3 ਲੱਖ ਰੁਪਏ ਘਰ ਗਹਿਣੇ ਪਾ ਕੇ ਲਿਆ ਸੀ, ਜਿਸ ਦਾ ਵਿਆਜ ਹੁਣ ਤੱਕ ਉਹ ਚੁਕਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨੀ ਫਰਜ਼ੀ ਏਜੰਟ ਕੋਲ ਪਰਿਵਾਰ ਜਦੋਂ ਪੈਸੇ ਮੰਗਣ ਗਿਆ ਤਾਂ ਉਸਨੇ ਸਾਫ਼ ਇਨਕਾਰ ਕਰਤਾ, ਜਿਸ ਤੋਂ ਦੁਖੀ ਹੋ ਕੇ ਰਾਜਨ ਨੇ ਆਤਮ ਹੱਤਿਆ ਕਰ ਲਈ ਅਤੇ ਉਹਨਾਂ ਨੇ ਹੁਣ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸੇ ਸਬੰਧੀ ਵਿੱਚ ਥਾਣਾ ਅਜਨਾਲਾ ਦੇ ਮੁਖੀ ਮੁਖਤਿਆਰ ਸਿੰਘ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲਿੱਤੇ ਜਾ ਰਹੇ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਦਿਲ ਦੀ ਗੱਲ ਨਹੀਂ ਦੱਸੀ, ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦੱਸੀ ਮੈਨੂੰ, ਕੋਈ ਦਿਲ ਦੀ ਗੱਲ ਦੱਸ ਦਿੰਦਾ।
ਪਤਾ ਲੱਗਾ ਕਿਹਦੇ ਕਰਕੇ ਲਿਆ ਜੀ?
ਆਪਣੇ ਦਿਲ ਦੀਆਂ ਪੈਸਿਆਂ ਕਰਕੇ, ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ। ਕਿਸੇ ਨੇ 3 ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤੇ ਮੈਂ ਦਵਾਈ ਖਾ ਕੇ ਮਰ ਜਾਣਾ ਵਾ।
ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਇਹੋ ਈ, ਉਹਨੇ ਆਪਣੇ ਦਿਲ 'ਚ ਬਹਾ ਲਈਆਂ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਸਾਡਾ ਪੁੱਤ ਨਹੀਂ ਲੱਭਣਾ।
ਮੇਰਾ ਨਾਂ ਰਾਜੂ ਭੱਟੀ ਹੈ, ਪਿੰਡ ਮੇਰਾ ਅਮਰਪੁਰਾ। ਇਹ ਮੇਰੇ ਰਿਸ਼ਤੇਦਾਰ ਆ, ਸਾਲੇ ਦਾ ਬੇਟਾ ਮੇਰੇ ਦਾ। ਇਹ ਬੇਟੇ ਨੇ ਅੱਜ ਤੋਂ 3 ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ, ਏਜੰਟ ਨੂੰ ਪੈਸੇ ਦਿੱਤੇ ਸੀ। ਮੰਝਾਂਵਾਲ ਦੀ ਲੜਕੀ ਹੈ। ਉਹਨੇ 3 ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਵੀ ਤੈਨੂੰ ਮੈਂ ਬਾਹਰ ਭੇਜ ਦਿੰਨੀ ਆ। ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਵੀ ਤੇਰੀ ਉੱਥੋਂ ਟਿਕਟ ਬਣ ਗਈ ਆ, ਦਿੱਲੀ ਚੱਲ ਜਾ। ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ। ਦਿੱਲੀਓਂ ਫੇਰ ਮੋੜ ਦਿੱਤਾ, ਤੇਰੀ ਟਿਕਟ ਕੈਂਸਲ ਹੋ ਗਈ, ਹੋਰ 5-7 ਦਿਨਾਂ ਨੂੰ ਘੱਲਾਂਗੇ। ਫੇਰ ਉਸ ਤੋਂ ਬਾਅਦ ਚੋਂ ਲਾਰੇ ਕੁੜੀ ਲਾਈ ਗਈ ਆ, ਮੰਝਾਂਵਾਲ ਦੀ ਲੜਕੀ ਆ, ਤੈਨੂੰ ਅੱਜ ਬਾਹਰ ਭੇਜ ਦਿੰਨੀ ਆ, ਕੱਲ੍ਹ ਭੇਜ ਦਿੰਨੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ, ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ। ਕਾਫੀ ਵਾਰ ਅਸੀਂ ਗਏ ਹਾਂ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦਿਓ, ਮਾਤਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਹੁਣ ਡਈ ਆ, ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾਹ ਰਹੇ ਨੇ ਆਪਣਾ, ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦਿਓ।
ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਥੋੜੇ ਦਿਨ ਹੋ ਗਏ, ਹਫ਼ਤਾ ਕੁ ਪਹਿਲਾਂ ਇਹਨਾਂ ਦੇ ਘਰ ਗਏ, ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਸਵਖਤੇ ਹੀ ਫਾਹਾ ਲੈ ਕੇ ਆਪਣੀ ਜਿਹੜੀ ਹੈ ਜਾਨ ਦੇ ਦਿੱਤੀ ਹੈ। ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ, ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲੀ ਗਈ।
ਕਿੰਨੇ ਪੈਸੇ ਸੀ ਤੇ ਏਜੰਟ ਕਿੱਥੇ ਹੁਣ?
ਇਹ 3 ਲੱਖ ਰੁਪਈਆ ਸੀ ਜੀ।
ਏਜੰਟ ਕਿੱਥੇ ਹੁਣ?
ਉਹ ਕੁੜੀ ਆਪ ਉਹਨਾਂ ਆਪਣੀ ਘੱਲ ਦਿੱਤੀ ਇਹਨਾਂ ਦੇ ਪੈਸਿਆਂ ਤੇ। ਤੇ ਉਹ ਮਾਂ ਪਿਓ ਜਿਹੜਾ ਅੱਗੋਂ ਗਾੜੀ ਉਹਦਾ ਭਰਾ ਵਾ, ਇੱਕ ਭੈਣ ਆ, ਮਾਂ ਵਾ, ਪਿਓ, ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ। ਕਿ ਸਾਨੂੰ ਇਨਸਾਫ ਚਾਹੀਦਾ ਵਾ। ਜਵਾਨ ਪੁੱਤ ਸੀ 21-22 ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ, ਘਰ ਬਰਬਾਦ ਹੋ ਗਿਆ ਵਾ। ਅਸੀਂ ਚਾਹੁੰਦੇ ਕਿ
ਮੇਰਾ ਨਾਮ ਲੱਭਾ ਸਿੰਘ ਜੀ, ਪਿੰਡ ਅਜਨਾਲਾ ਜੀ। ਬੇਟੇ ਦਾ ਨਾਮ ਰਾਜਨ ਸਿੰਘ।
ਕੀ ਗੱਲ ਹੋਈ ਸਾਰੀ?
ਗੱਲ ਇਹ ਕਿ ਕਿਸੇ ਨੇ ਪੈਸੇ ਲਏ ਸੀ ਸਾਡੇ ਕੋਲ ਵੰਝਾਂ ਦੇ ਨੇ 2.5 ਲੱਖ, 3 ਲੱਖ ਰੁਪਇਆ। ਤੇ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਨੇ ਅਸੀਂ ਪੈਸੇ ਲਏ ਸੀ ਚੁੱਕ ਕੇ, ਤੇ ਉਹਨੂੰ ਟੈਨਸ਼ਨ ਸੀ ਕਿ ਵੀ ਮੈਂ ਵਿਆਜ ਦੇਣ ਡਿਆ, ਮੇਰਾ ਪਿਓ ਵੀ ਵਿਆਜ ਦੇਣ ਡਿਆ ਤੇ ਅਸੀਂ ਘਰ ਕੁਛ ਨਹੀਂ ਬਣਾਉਣ ਡਏ। ਤੇ ਇਹ ਕਿਤੇ ਕੱਲ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨੇਗੇ ਤੇ ਉਹਨੇ ਮਨ ਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ 'ਚ ਹੀ।
ਕਿੰਨੇ ਪੈਸੇ ਸੀ?
ਪੈਸੇ ਲਏ ਸੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ।
ਕਿੰਨੇ ਪੈਸੇ?
3 ਲੱਖ ਰੁਪਏ।
3 ਲੱਖ ਰੁਪਈਆ ਲਿਆ, ਥਾਂ ਵੇਚ ਕੇ ਥਾਂ ਦਿੱਤਾ।
ਮੌਤ ਉਹਨੇ ਘਰੇ ਕਿਤੇ ਫਾਹਾ ਲੈ ਲਿਆ ਜੀ ਸਵੇਰੇ ਟਾਈਮ।
ਥਾਂ ਵੇਚ ਕੇ।
ਹੁਣ ਮੰਗ ਹਾਂਜੀ, ਹਾਂਜੀ।
ਪੈਸੇ ਦਿੱਤੇ।
ਕਾਰਵਾਈ ਕੀ ਮੰਗ ਏ? ਕਾਰਵਾਈ ਕੀਤੀ ਜਾਏ।
ਇਨਸਾਫ ਹੋਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਜੀ।
ਕਾਰਵਾਈ ਹੋਣੀ ਚਾਹੀਦੀ।
ਤੁਹਾਡੇ ਕੋਲ ਕੰਪਲੇਂਟ ਆਈ ਹੋਣੀ, ਇੱਕ ਮੁੰਡੇ ਨੇ ਸੁਸਾਈਡ ਕੀਤੀ ਗਈ ਆ।
ਇਹ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ। ਉਹ ਪਰਿਵਾਰ ਮੁਤਾਬਕ ਜਾਂ ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ
ਕੀ ਕਹਿੰਦੇ ਕਿ ਸੁਸਾਈਡ ਕੀਤਾ ਵਾ, ਕੋਈ ਗੱਲ?
ਹੈ। ਇਹ ਮੌਕੇ ਤੇ ਪਤਾ ਲੱਗੇਗਾ ਜੀ, ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ, ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ ਬਣਦਾ।